ਪਿੰਡ ਵਾਸੀਆਂ ਦੀ ਮਦਦ ਕੀਤੀ ਜਾ ਸਕੇ, ਸਾਨੂੰ ਗਾਈਡ ਕੀਤਾ ਜਾ ਸਕੇ ਤਾਂ ਕਿ ਅਸੀਂ ਆਪਣੇ ਪਿੰਡ ਨੂੰ ਤਾਂ ਬਚਾ ਸਕੀਏ। ਫਸਲਾਂ ਤਾਂ ਸਾਡੀਆਂ ਬਰਬਾਦ ਹੋ ਹੀ ਚੁੱਕੀਆਂ ਨੇ, ਘੱਟੋ ਘੱਟ ਅਸੀਂ ਆਪਦਾ ਪਿੰਡ ਬਚਾ ਸਕੀਏ।
ਬੜੀ ਵੱਡੀ ਮੁਸ਼ਕਲ ਸਾਡੇ ਦੋਨੇ ਪਿੰਡਾਂ ਵਾਸਤੇ ਖੜੀ ਹੈ ਜੀ। ਤੁਹਾਡੇ ਸਾਹਮਣੇ ਹੈ ਕਿ ਨਾਲਾ ਨੱਕੋ ਨੱਕ ਭਰਿਆ ਹੋਇਆ ਹੈ।
ਬੰਨ ਸਾਡਾ ਜੀ ਕੱਲ੍ਹ ਦਾ ਟੁੱਟਿਆ ਪਿਆ ਹੈਗਾ, ਬਾਰਾਂ ਵਜੇ ਦਾ ਬੰਨ ਟੁੱਟਿਆ ਹੈਗਾ ਜੀ ਤੇ ਸਾਰੀ ਸਾਰੀ ਸਰਕਾਰ ਦੀ ਨਲਾਇਕੀ ਆ। ਬਟ ਸਭ ਤੋਂ ਵੱਡਾ ਕਾਰਨ ਇਹ ਉਹਦੇ ਵਿੱਚ ਜਿਹੜੀ ਬੂਟੀ ਸੀ ਜੀ, ਉਹ ਕੱਢੀ ਨਹੀਂ ਗਈ। ਸਾਉਣ ਤੋਂ ਪਹਿਲਾਂ ਜਿਹੜੀ ਸਫਾਈ ਹੁੰਦੀ ਆ, ਕੋਈ ਸਾਰੇ ਪੰਜਾਬ ਨੂੰ ਹੀ ਪਤਾ ਵੀ ਸਾਉਣ ਦਾ ਮਹੀਨਾ ਆਉਂਦਾ, ਜਿਹੜਾ ਬਾਰਿਸ਼ ਦਾ ਮਹੀਨਾ ਆਉਂਦਾ ਗਾ। ਹੁਣ ਸਾਉਣ ਭਾਦੋ ਦੇ ਵਿੱਚ ਜਿਹੜੇ ਬਾਰਿਸ਼ ਦੇ ਕਾਰਨ ਬਾਰਿਸ਼ਾਂ ਜ਼ਿਆਦਾ ਆਈਆਂ ਨੇ, ਪਰ ਬੂਟੀ ਨਾ ਕੱਢਣ ਦੇ ਕਾਰਨ ਜਿਹੜਾ ਸਾਰਾ ਪਾਣੀ ਆ ਇੱਕ ਤਾਂ ਫਲੋ ਹੋ ਗਿਆ ਤੇ ਮੱਤੀ ਵਾਲੀ ਸਾਈਡ ਉਹ ਟੁੱਟ ਚੁੱਕਿਆ ਹੈਗਾ। ਸਾਡੇ ਪਿੰਡ ਦੀ ਤਕਰੀਬਨ ਅੱਧੀ ਅੱਧੀ ਫਸਲ ਬਰਬਾਦ ਹੋ ਚੁੱਕੀ ਆ, ਸਾਰੀ 'ਚ ਪਾਣੀ ਖੜਾ ਹੈਗਾ ਤੇ ਪਿੰਡ ਦੇ ਵਿੱਚ ਪਾਣੀ ਵੜ ਚੁੱਕਿਆ ਹੈਗਾ, ਲੋਕਾਂ ਦੇ ਘਰਾਂ ਤੱਕ ਪਾਣੀ ਜਾ ਚੁੱਕਿਆ। ਹਾਲੇ ਤੱਕ ਜਿਹੜੀ ਪ੍ਰਸ਼ਾਸਨ ਦੀ ਸੰਭਵ ਮਦਦ ਆ ਜਿਹੜਾ ਬੰਨ ਨੂੰ ਬੰਦ ਕਰਨ ਵਾਲੀ, ਉਹ ਹਾਲੇ ਤੱਕ ਨਹੀਂ ਪਹੁੰਚੀ। ਹਾਲੇ ਪਿੰਡ ਦੇ ਲੈਵਲ ਤੇ ਆਪ ਲੋਕ ਮੱਥਾ ਮਾਰ ਰਹੇ ਆ, ਅਸੀਂ ਤੜਕੇ ਦੇ ਲੱਗੇ ਹੋਏ ਹਾਂ, ਕੱਲ੍ਹ ਰਾਤ ਗਿਆਰਾਂ ਵਜੇ ਅਸੀਂ ਘਰੇ ਗਏ ਹਾਂ, ਸਵੇਰੇ ਆ ਕੇ ਫੇਰ ਲੱਗੇ ਹੋਏ, ਸਾਰੇ ਪਿੰਡ ਵਾਸੀ ਆਪਦੇ ਤੌਰ ਤੇ ਕਰ ਰਹੇ ਆ। ਬੇਸ਼ੱਕ ਐਸਡੀਓ ਸਾਹਿਬ ਪਹੁੰਚੇ ਹੋਏ ਆ, ਪਰ ਹਾਲੇ ਤੱਕ ਅਸੀਂ ਜਿਹੜਾ ਬੰਨ ਨੂੰ ਬੰਨ ਨਹੀਂ ਹੱਥੋਂ ਮਾਰਿਆ ਗਿਆ, ਕੋਈ ਬੰਨ ਪਾੜ ਬਹੁਤ ਵੱਡਾ ਪੈ ਚੁੱਕਿਆ ਗਾ।
ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦਾ ਵੀ ਆਪਣੇ ਪ੍ਰਸ਼ਾਸਨ ਦੀਆਂ ਟੀਮਾਂ ਭੇਜੇ ਤਾਂ ਕਿ ਪਿੰਡ ਵਾਸੀਆਂ ਦੀ ਮਦਦ ਕੀਤੀ ਜਾ ਸਕੇ, ਸਾਨੂੰ ਗਾਈਡ ਕੀਤਾ ਜਾ ਸਕੇ ਤਾਂ ਕਿ ਅਸੀਂ ਆਪਣੇ ਪਿੰਡ ਨੂੰ ਤਾਂ ਬਚਾ ਸਕੀਏ। ਫਸਲਾਂ ਤਾਂ ਸਾਡੀਆਂ ਬਰਬਾਦ ਹੋ ਹੀ ਚੁੱਕੀਆਂ ਨੇ, ਘੱਟੋ ਘੱਟ ਅਸੀਂ ਆਪਦਾ ਪਿੰਡ ਬਚਾ ਸਕੀਏ।
ਬੜੀ ਵੱਡੀ ਮੁਸ਼ਕਲ ਸਾਡੇ ਦੋਨੇ ਪਿੰਡਾਂ ਵਾਸਤੇ ਖੜੀ ਹੈ ਜੀ। ਤੁਹਾਡੇ ਸਾਹਮਣੇ ਹੈ ਕਿ ਨਾਲਾ ਨੱਕੋ ਨੱਕ ਭਰਿਆ ਹੋਇਆ ਹੈ। ਬਰਸਾਤ ਤਾਂ ਅਸੀਂ ਰੋਕ ਨਹੀਂ ਸਕਦੇ, ਪਰ ਮਹਿਕਮਾ ਸਮਾਂ ਰਹਿੰਦੇ ਆਪਣੀ ਕਾਰਵਾਈ ਜੇ ਕਰਦਾ ਤਾਂ ਸਾਡੇ ਪਿੰਡਾਂ ਦੇ ਲੋਕਾਂ ਦੀ ਜਾਨ, ਫਸਲ, ਪਸ਼ੂ, ਪ- ਪੰਛੀ, ਲੋਕਾਂ ਦੇ ਘਰ ਬਚ ਰਹਿਣੇ ਸੀ। ਮਹਿਕਮੇ ਨੇ ਕੁਝ ਨਹੀਂ ਕੀਤਾ। ਐਸਡੀਓ ਸਾਹਿਬ ਆਏ ਨੇ, ਧੰਨਵਾਦ ਉਹਨਾਂ ਦਾ, ਪਰ ਉਹਨਾਂ ਨਾਲ ਸਿਰਫ ਦੋ ਬੰਦੇ ਨੇ ਜਿਹੜੇ ਕਿ ਕੁਝ ਵੀ ਨਹੀਂ ਸਵਾਰ ਸਕਦੇ। ਉਹਨਾਂ ਕੋਲੇ ਕੋਈ ਸਿਸਟਮ ਨਹੀਂ, ਕੋਈ ਲੋਜਿਸਟਿਕ ਦਾ ਪ੍ਰਬੰਧ ਨਹੀਂ, ਕੋਈ ਉਹ ਸਾਧਨ ਨਹੀਂ ਲਿਆਏ। ਉਹਨਾਂ ਕੋਲੇ ਸਿਰਫ ਨਾ ਸਾਨੂੰ ਕੋਈ ਗਾਈਡ ਕਰ ਪਾ ਰਹੇ ਨੇ ਕਿ ਅਸੀਂ ਕਰੀਏ ਕੀ। ਸਾਨੂੰ ਇਹ ਦੀਂਹਦਾ ਕਿ ਜਿਹੜੇ ਹੁਣ ਹਾਲਾਤ ਨੇ, ਜੇ ਅਸੀਂ ਇਸ ਬੰਨ੍ਹ ਨੂੰ ਬੰਦ ਵੀ ਕਰ ਦਈਏ ਤਾਂ ਉਹ ਦੋ ਚਾਰ ਛੇ ਜਗ੍ਹਾ ਤੋਂ ਹੋਰ ਟੁੱਟੂਗਾ, ਕਿਉਂਕਿ ਬੂਟੀ ਉਹਦੇ ਚੋਂ ਕੱਢੀ ਨਹੀਂ ਗਈ, ਬੂਟੀ ਨਾਲ ਕਰਕੇ ਉਹ ਬੰਨ੍ਹ ਬੰਦ ਹੋਇਆ ਪਿਆ, ਬਿਲਕੁਲ ਡਾਫ ਲੱਗੀ ਪਈ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਡੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਜਾਂ ਮਹਿਕਮੇ ਦੇ ਸੰਬੰਧਿਤ ਅਫਸਰਾਂ ਨੂੰ ਕਿ ਉਹ ਆ ਕੇ ਸਾਡੀ ਸਹਾਇਤਾ ਕਰਨ ਤੇ ਸਾਡੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ।